ਸਸਿਗਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਪਿਆਰ ਸਤਿਕਾਰ ਸਭ ਤੋਂ ਪਹਿਲਾਂ ਸਾਰਿਆਂ ਨੂੰ ਆ ਪੰਜਾਬ ਆਪਾਂ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ ਕੁਦਰਤ ਦੀ ਬਹੁਤ ਜ਼ਿਆਦਾ ਜਿਹੜੀ ਮਾਰ ਚੱਲ ਰਹੀ ਆ ਪਰਮਾਤਮਾ ਦਾ ਪਤਾ ਨਹੀਂ ਕੀ ਪਰਮਾਤਮਾ ਦੀ ਰਜ਼ਾ ਹੈ ਕਿ ਇੰਨੇ ਜਿਆਦਾ ਬਾਰਿਸ਼ ਇੰਨਾ ਜਿਆਦਾ ਮੀਂਹ ਇੰਨੇ ਜਿਆਦਾ ਹੜ੍ਹ ਪੰਜਾਬ ਦੇ ਖਾਸ ਕਰਕੇ ਮਾਝੇ ਇਲਾਕੇ ਦੇ ਵਿੱਚ ਜਿਹੜਾ ਇੰਨਾ ਜਿਆਦਾ ਨੁਕਸਾਨ ਹੋਇਆ ਤਬਾਹੀ ਹੋਈ ਆ ਉਹ ਮੈਨੂੰ ਲੱਗਦਾ ਕਿ ਉਹ ਜਿਹਨਾਂ ਲੋਕਾਂ ਨਾਲ ਹੋਇਆ ਜਿਹਨਾਂ ਲੋਕਾਂ ਨਾਲ ਵਾਪਰਿਆ ਉਹ ਮੈਨੂੰ ਲੱਗਦਾ ਕਿ ਉਹ ਲੋਕ ਹੀ ਜਾਣਦੇ ਆ ਪਰ ਪੰਜਾਬ ਗੁਰੂ ਦੀ ਕਿਰਪਾ ਨਾਲ ਬਹੁਤ ਵੱਡੀ ਧਰਤੀ ਆ ਜਿੱਦਾਂ ਅਸੀਂ ਹਮੇਸ਼ਾ ਬੋਲਦੇ ਆ ਪੰਜਾਬ ਦੇ ਲੋਕ ਹਮੇਸ਼ਾ ਪੰਜਾਬ ਵੀ ਇੱਕ ਐਸੀ ਧਰਤੀ ਹੈ ਕਿ ਜਿੱਥੇ ਸਾਡੇ ਲੋਕ ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦੇ ਆ ਇੱਕ ਦੂਜੇ ਨਾਲ ਹੁਣ ਵੀ ਪੰਜਾਬ ਦੇ ਸਾਰੇ ਲੋਕ ਉਸ ਮਾਰ ਨੂੰ ਚੱਲਣ ਦੇ ਲਈ ਇੱਕ ਦੂਜੇ ਨਾਲ ਖੜੇ ਆ ਭਾਵੇਂ ਉਹ ਕਲਾਕਾਰ ਹੋਣ ਭਾਵੇਂ ਉਹ ਕੋਈ ਵੀ ਆ ਮੈਂ ਸਭ ਤੋਂ ਪਹਿਲਾਂ ਬਹੁਤ ਜ਼ਿਆਦਾ ਇਸ ਲਈ ਸਾਰਿਆਂ ਦਾ ਧੰਨਵਾਦ ਕਰਦਾ ਔਰ ਬਹੁਤ ਦਿਨਾਂ ਦੇ ਮੈਸਿਵ ਵੀ ਸੀਪੀ ਤੁਸੀਂ ਕੁਝ ਬੋਲ ਨਹੀਂ ਰਹੇ ਕਰ ਨਹੀਂ ਰਹੇ ਤਾਂ ਹੋ ਹੀ ਨਹੀਂ ਸਕਦਾ ਯਾਰ ਮੈਂ ਤਾਂ ਪੰਜਾਬ ਦਾ ਜੰਮਿਆ ਜਾਇਆ ਪੰਜਾਬ ਦਾ ਪੁੱਤਰ ਹਾਂ ਪੰਜਾਬੀ ਬੋਲੀ ਦਾ ਪੁੱਤਰ ਹਾਂ ਐ ਹੋ ਹੀ ਨਹੀਂ ਸਕਦਾ ਕਿ ਅਸੀਂ ਕਦੀ ਵੀ ਪਿੱਛੇ ੜ੍ਹ ਸਕੀਏ ਜਾਂ ਕਦੀ ਵੀ ਇਹ ਸੋਚੀਏ ਕਿ ਸਾਨੂੰ ਕੁਝ ਪਤਾ ਨਹੀਂ ਆ ਜਾਂ ਅਸੀਂ ਇਹਨਾਂ ਚੀਜ਼ਾਂ ਤੋਂ ਮੁਨਕਰ ਹੋ ਸਕੀਏ ਕਦੀ ਵੀ ਨਹੀਂ ਹੋ ਸਕਦਾ ਪੰਜਾਬ ਲਈ ਅਸੀਂ ਹਮੇਸ਼ਾ ਖੜੇ ਹਾਂ ਜਿੰਨੇ ਜੋਗੇ ਵੀ ਹੈਗੇ ਆ ਜਿੰਨਾ ਕੁ ਮਾਰੇ ਨੇ ਹੌਸਲਾ ਦਿੱਤਾ ਹੈ ਜਿੰਨੀ ਕੁ ਮਾਰੇ ਨੇ ਬਖਸ਼ਿਸ਼ ਦਿੱਤੀ ਆ ਹਮੇਸ਼ਾ ਪੰਜਾਬ ਲਈ ਖੜੇ ਆ ਭਾਵੇਂ ਉਹ ਕਿਸਾਨੀ ਅੰਦੋਲਨ ਸੀ ਭਾਵੇਂ ਉਹ ਗਾਣਿਆਂ ذریعے ਹੋਵੇ ਭਾਵੇਂ ਹੋਂ ਹੜਾਂ ਦੇ ذریعے ਅਸੀਂ ਪਹਿਲਾ ਸ਼ੋਅ ਕੀਤਾ ਗ੍ਰੈਂਡ ਪ੍ਰੀਰੀ ਸੋ ਉਹਦੀ ਸਾਡੀ ਜਿੰਨੀ ਕਮਾਈ ਸੀ ਉਹ ਅਸੀਂ ਸਾਰੀ ਆਪਣੇ ਭੈਣ ਭਰਾਵਾਂ ਦੀ ਸੇਵਾ ਚ ਲਾਵਾਂਗੇ ਮਦਦ ਨਹੀਂ ਕਹਿ ਸਕਦਾ ਮੈਂ ਮਦਦ ਤੇ ਬਹੁਤ ਇੱਕ ਛੋਟਾ ਸ਼ਬਦ ਹੋ ਜਾਂਦਾ ਹੈ ਅਸੀਂ ਸੇਵਾ ਚ ਉਹਨੂੰ ਲਾਵਾਂਗੇ ਔਰ ਸਾਡੀ ਟੀਮ ਜਿਹੜੀ ਆ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਨੂੰ ਸਭ ਤੋਂ ਪਹਿਲਾਂ ਕਿਉਂਕਿ ਰਾਸ਼ਨ ਬਹੁਤ ਪਹੁੰਚ ਰਿਹਾ ਹੈ ਸਾਰੇ ਪਿੰਡਪਰਾਵਾ ਤੱਕ ਕਿਉਂਕਿ ਅੱਜੇ ਤਾਂ ਪਾਣੀ ਖੜਾ ਆ ਪਾਣੀ ਜਦੋਂ ਮੁੱਕਣਾ ਆ ਪਾਣੀ ਜਦੋਂ ਸੁੱਕਣਾ ਆ ਪਾਣੀ ਜਦੋਂ ਜਾਣਾ ਆ ਨਾ ਉਸ ਤੋਂ ਬਾਅਦ ਬਹੁਤ ਸਾਰੀਆਂ ਮੁਸ਼ਕਲਾਂ ਆਉਣੀਆਂ ਆ ਖਾਸ ਕਰਕੇ ਬਹੁਤ ਸਾਰੀਆਂ ਬਿਮਾਰੀਆਂ ਆਉਣੀਆਂ ਪਸ਼ੂਆਂ ਨੂੰ ਲੋਕਾਂ ਨੂੰ ਕਿਉਂਕਿ ਪਾਣੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਫਿਰਨੀਆਂ ਆ ਫਿਰ ਕੇ ਗਈਆਂ ਆ ਸੋ ਇਹ ਕੋਈ ਹੁਣ ਦੀ ਗੱਲ ਨਹੀਂ ਆ ਵੀ ਆਪਾਂ 2-4 ਦਿਨ ਕਿ ਆਪਾਂ ਇੱਕ ਚੀਜ਼ ਦੇ ਪਿੱਛੇ ਹੋ ਜੀ ਸੋ ਇਹ ਸਾਨੂੰ ਸਾਰਿਆਂ ਨੂੰ ਬਹੁਤ ਲੰਬਾ ਇਹਨਾਂ ਸਾਰਿਆਂ ਨਾਲ ਖੜਨਾ ਪੈਣਾ ਪੰਜਾਬ ਦੇ ਵਿੱਚ ਜਿੱਥੇ ਕਿਤੇ ਵੀ ਜਿੱਥੇ ਕਿਤੇ ਵੀ ਹੜ੍ਹ ਆਏ ਆ ਮੈਂ ਪਿਛਲੇ ਕੋਈ 15-20 ਦਿਨ ਤੋਂ ਕੈਨੇਡਾ ਦੇ ਵਿੱਚ ਸਾਡੇ ਟੂਲ ਚੱਲ ਰਹੇ ਸੀ ਬਾਕੀ ਇਹ ਤਾਂ ਕੁਦਰਤੀ ਮਾਰ ਆ ਔਰ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਆ ਪਰ ਅਸੀਂ ਹਮੇਸ਼ਾ ਆਪਣੇ ਪੰਜਾਬ ਦੇ ਨਾਲ ਖੜੇ ਆ ਤੇ ਮੈਂ ਆਪਣੀ ਟੀਮ ਨਾਲ ਹਮੇਸ਼ਾ ਗੱਲਬਾਤ ਕਰ ਰਹੇ ਆਂ ਹੁਣ ਵੀ ਸ਼ੋਅ ਤੋਂ ਆਉਣ ਤੋਂ ਬਾਅਦ ਮੈਂ ਗੱਲ ਕੀਤੀ ਅੱਧਾ ਪੌਣਾ ਘੰਟਾ ਕਿ ਆਪਾਂ ਕਿੱਥੇ-ਕਿੱਥੇ ਕੀ-ਕੀ ਹੋ ਰਹੀ ਆ ਸੋ ਅਸੀਂ ਗੱਲਬਾਤ ਕਰ ਵੀ ਰਹੇ ਆ ਬਹੁਤ ਸਾਰੇ ਲੋਕਾਂ ਨੂੰ ਅਸੀਂ ਦਵਾਈਆਂ ਪ੍ਰੋਵਾਈਡ ਕਰਵਾ ਰਹੇ ਆ ਭਾਵੇਂ ਉਹ ਪਸ਼ੂਆਂ ਦੀ ਹੋਣ ਭਾਵੇਂ ਉਹ ਲੋਕਾਂ ਦੀ ਸਿਹਤ ਲਈ ਹੋਣ ਸੋ ਸਾਡੀ ਟੀਮ ਲੱਗੀ ਹੋਈ ਆ ਤੇ ਉਸ ਤੋਂ ਬਾਅਦ ਵੀ ਜਦੋਂ ਪਾਣੀ ਸੁੱਕਦਾ ਆ ਅਸੀਂ ਤੁਹਾਡੇ ਨਾਲ ਖੜੇ ਆ ਮੇਰੀ ਜਿੰਨੀ ਕੁ ਫਸਲ ਅਸੀਂ ਬੀਜੀ ਆ ਅਸੀਂ ਆਪ ਖੇਤੀ ਕਰਦੇ ਆ ਕੋਈ ਘਬਰਾਉਣ ਦੀ ਲੋੜ ਨਹੀਂ ਜਿਹੜਾ ਭੈਣ ਭਰਾਵਾਂ ਨੂੰ ਲੋੜ ਹੋਊਗੀ ਅਸੀਂ ਉਹਨਾਂ ਨੂੰ ਆਟਾ ਚੌਲ ਜਿਹੜਾ ਸਾਡਾ ਝੋਨਾ ਉਹਨੂੰ ਨਾ ਮੰਡੀ ਸੋਟਾਂਗੇ ਸਾਰੇ ਭੈਣ ਭਰਾਵਾਂ 'ਚ ਵੰਡ ਦਾਂਗੇ ਕੋਈ ਨਹੀਂ ਹੋਣ ਲੱਗਾ ਅਸੀਂ ਪੰਜਾਬ ਨੇ ਸਾਨੂੰ ਇਹਨਾਂ ਦਿੱਤਾ ਆ ਪੰਜਾਬੀ ਲੋਕਾਂ ਨੇ ਸਾਨੂੰ ਇਹਨਾਂ ਦਿੱਤਾ ਆ ਅਸੀਂ ਪੰਜਾਬੀਆਂ ਦੇ ਨਾਲ ਖੜਾਂਗੇ ਸਾਡੇ ਭੈਣ ਭਰਾਵਾਂ ਨਾਲ ਖੜਾਂਗੇ ਔਰ ਕੋਈ ਘਬਰਾਉਣ ਵਾਲੀ ਗੱਲ ਨਹੀਂ ਤੁਸੀਂ ਤਗੜਾ ਰੱਖੋ ਜੇਰਾ ਕਿਉਂਕਿ ਇਹ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ ਹੈ ਸਾਡੇ ਹਿੱਸੇ ਆ ਪੰਜਾਬੀਆਂ ਦੇ ਹਿੱਸੇ ਆ ਇਹ ਗੁਰੂ ਮਹਾਰਾਜ ਦੀ ਮਾਝੀ ਦੀ ਜਿਹੜੀ ਧਰਤੀ ਆ ਇਹ ਬੜੀ ਪਵਿੱਤਰ ਤੇ ਬੜੀ ਸੂਰਬੀਰਾਂ ਦੀ ਧਰਤੀ ਆ ਬੜਾ ਕੁਸ ਹੈ ਇਨੀ ਤੇ ਇਹ ਵੀ ਜਿਹੜੀ ਮਾਰ ਆ ਮੈਂ ਸਮਝਦਾ ਬਹੁਤ ਔਖਾ ਆ ਆਪਣੇ ਘਰ ਛੱਡਨੇ ਆਪਣੇ ਭਰੇ ਭਰਾਏ ਘਰ ਛੱਡਨੇ ਔਰ ਡੰਗਰ ਪਛੂ ਆਪਣੀਆਂ ਚੀਜ਼ਾਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਉਰੇ ਪਰੇ ਜਾਣਾ ਸੋ ਹੁਣ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਆ ਤੇ ਉਸ ਤੋਂ ਇਲਾਵਾ ਵੀ ਸਾਡੇ ਜਿੰਨੇ ਪ੍ਰੋਮੋਟਰ ਆ ਅਸੀਂ 10 ਸ਼ੋਅ ਕਰ ਰਹੇ ਆ ਕੈਨੇਡਾ ਦੇ ਵਿੱਚ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੇ ਹਰ ਸ਼ਹਿਰ ਦੇ ਹਰ ਪ੍ਰੋਮੋਟਰ ਕੋਲੋਂ ਅਸੀਂ ਵੱਧ ਤੋਂ ਵੱਧ ਸੇਵਾ ਜਿਹੜੀ ਆ ਉਹ ਲੈ ਕੇ ਆਈਏ ਆਪਣੀ ਵੀ ਕਰਾਂਗੇ ਔਰ ਮੈਂ ਹੋਰ ਵੀ ਬੇਨਤੀ ਕਰਦਾ ਜੇ ਉਸ ਤੋਂ ਬਾਅਦ ਜਦੋਂ ਪਾਣੀ ਸੁੱਕਦਾ ਆ ਜੇ ਮੈਨੂੰ ਕੋਈ ਚੈਰਿਟੀ ਸ਼ੋ ਵੀ ਲਾਉਣਾ ਪਿਆ ਪੰਜਾਬ ਦੇ ਵਿੱਚ 1 2 5 ਜਿੰਨੇ ਵੀ ਲਾਉਣੇ ਪਏ ਮੈਂ ਜ਼ਰੂਰ ਲਾਉਂਗਾ ਆਪਣੇ ਲੋਕਾਂ ਲਈ ਫ੍ਰੀ ਆਫ ਕਾਸਟ ਔਰ ਜਿੰਨੀ ਚੈਰਿਟੀ ਹੋਈ ਉਹ ਸਾਰੀ ਆਪਣੇ ਲੋਕਾਂ ਨੂੰ ਦੇਵਾਂਗੇ ਆਪਣੇ ਲੋਕਾਂ ਦੀ ਹੈਲਪ ਕਰਾਂਗੇ ਆਪਣੇ ਲੋਕਾਂ ਨੂੰ ਫਿਰ ਤੋਂ ਖੜੇ ਕਰਾਂਗੇ ਜਿਹੜੇ ਗਰੀਬ ਪਰਿਵਾਰ ਆ ਜਿਹੜੇ ਜੱਟ ਜ਼ਿਮੀਂਦਾਰ ਪਰਿਵਾਰ ਆ ਉਹਨਾਂ ਸਾਰਿਆਂ ਦੇ ਨਾਲ ਅਸੀਂ ਖੜੇ ਆ ਕੋਈ ਘਬਰਾਉਣ ਵਾਲੀ ਗੱਲ ਨਹੀਂ ਤੁਸੀਂ ਤਗੜੇ ਰਹੋ ਔਰ ਸਾਡੇ ਸਾਰੇ ਭਰਾ ਮੈਨੂੰ ਬੜਾ ਪ੍ਰਾਊਡ ਫੀਲ ਹੁੰਦਾ ਵੀ ਅਸੀਂ ਪੰਜਾਬ ਦੇ ਜੰਮੇ ਜाये ਆ ਪੰਜਾਬ ਦੇ ਪੁੱਤਰ ਆ ਕਿਦਾਂ ਯਾਰ ਸਾਰਾ ਪੰਜਾਬ ਪੱਬਾਂ ਪਾਰ ਹੋਇਆ ਪਿਆ ਆ ਉਹ ਭਾਵੇਂ ਪੱਤਰਕਾਰ ਵੀਰ ਹੋਣ ਭਾਵੇਂ ਕਲਾਕਾਰ ਵੀਰ ਹੋਣ ਸਾਰਿਆਂ ਦਾ ਬਹੁਤ ਧੰਨਵਾਦ ਤੁਸੀਂ ਚੜ੍ਹਦੀ ਕਲਾ ਚ ਰਹੋ ਸਾਰੇ ਆਪਣਾ ਆਪਣਾ ਯੋਗਦਾਨ ਪਾ ਰਹੇ ਆ ਔਰ ਸਾਡੀ ਪੂਰੀ ਕੋਸ਼ਿਸ਼ ਆ ਔਰ ਇਦਾਂ ਕਦੀ ਵੀ ਨਹੀਂ ਹੋ ਸਕਦਾ ਕਿ ਅਸੀਂ ਕਦੀ ਵੀ ਪੰਜਾਬ ਤੋਂ ਕਦੀ ਮੁੱਕ ਫੇਰ ਸਕੀਏ ਹੋ ਹੀ ਨਹੀਂ ਸਕਦਾ ਜਦ ਤੱਕ ਸਵਾਸ ਜਦੋਂ ਮਾਰੇ ਨੇ ਇਸ ਦੁਨੀਆ ਤੋਂ ਕਿਤੇ ਮਾਰੇ ਉਰੇ ਪਰੇ ਲੈ ਗਿਆ ਫਿਰ ਹੋ ਸਕਦਾ ਪਰ ਕੋਈ ਘਬਰਾਉਣ ਦੀ ਲੋੜ ਨਹੀਂ ਮੈਂ ਫਿਰ ਬੇਨਤੀ ਕਰਦਾ ਕਿ ਅਸੀਂ ਇਨ ਟੱਚ ਆ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਹੜੀਆਂ ਜ਼ਿਆਦਾ ਜ਼ਰੂਰੀ ਚੀਜ਼ਾਂ ਆ ਹਾਲ ਦੀ ਘੜੀ ਉਹ ਅਸੀਂ ਭੇਜਦੀਆਂ ਕਰਾਂਗੇ ਉਸ ਤੋਂ ਬਾਅਦ ਜਦੋਂ ਪਾਣੀ ਸੁੱਕੂਗਾ ਫਿਰ ਵੀ ਅਸੀਂ ਮੈਂ ਹੋਰ 15 20 ਦਿਨਾਂ ਨੂੰ ਪੰਜਾਬ ਆ ਜਾਣਾ ਉਸ ਤੋਂ ਬਾਅਦ ਅਸੀਂ ਗਰਾਊਂਡ ਲੈਵਲ ਤੇ ਆਪ ਵੀ ਜਾਵਾਂਗੇ ਜਿੱਥੇ ਕਿਸੇ ਨੂੰ ਜੋ ਚੀਜ਼ ਦੀ ਲੋੜ ਹੋਊਗੀ ਅਸੀਂ ਦੇਵਾਂਗੇ ਜਿੰਨੇ ਜੋਗੇ ਹਾਂ ਅਸੀਂ ਕਰਾਂਗੇ ਤੇ ਜੇ ਫਿਊਚਰ ਦੇ ਫਰਦਰ ਕਿਸੇ ਏਰੀਆ 'ਚ ਕੋਈ ਚੈਰਿਟੀ ਸ਼ੋ ਵੀ ਲਾਉਣੇ ਪਏ ਮੈਂ ਲਾਉਂਗਾ ਜ਼ਰੂਰ ਲਾਉਂਗਾ ਔਰ ਜਿੰਨੀ ਚੈਨਟੀ ਹੋਊਗੀ ਉਹ ਅਸੀਂ ਕਿਸਾਨਾਂ ਨੂੰ ਉਹਨਾਂ ਲੋਕਾਂ ਨੂੰ ਭਾਵੇਂ ਕੋਈ ਕਿਸਾਨ ਆ ਭਾਵੇਂ ਕੋਈ ਆਮ ਪਰਿਵਾਰ ਆ ਕਿਸਾਨੀ ਨਾਲ ਨਹੀਂ ਵੀ ਆ ਉਹਨਾਂ ਸਾਰਿਆਂ ਨੂੰ ਅਸੀਂ ਜਿੰਨੇ ਜੋਗ ਆ ਅਸੀਂ ਹੈਲਪ ਕਰਾਂਗੇ ਸੋ ਪ੍ਰਮਾਤਮਾ ਚੜ੍ਹਦੀ ਕਲਾ ਚ ਰੱਖੇ ਤੁਸੀਂ ਹੌਸਲਾ ਬਣਾਈ ਰੱਖੋ ਅ ਗੁਰੂ ਮਹਾਰਾਜ ਦੀ ਕਿਰਪਾ ਆ ਸਾਰਿਆਂ ਤੇ ਕੋਈ ਗੱਲ ਨਹੀਂ ਟਾਈਮ ਨਿਕਲਦਾ ਹੁੰਦਾ ਆ ਟਾਈਮ ਆਉਂਦਾ ਰਹਿੰਦਾ ਆ ਔਕੇ ਸੌਖੇ ਵੇਲੇ ਲੰਘ ਜਾਂਦੇ ਆ ਤੁਹਾਡਾ ਹਮੇਸ਼ਾ ਪਿਆਰ ਔਰ ਬਾਕੀ ਜੜ ਦੀ ਕਲਾ ਚ ਰਹੋ ਬਹੁਤ ਬਹੁਤ ਪਿਆਰ ਅਸੀਂ ਹਮੇਸ਼ਾ ਤੁਹਾਡੇ ਨਾਲ ਆ ਤੇ ਅਸੀਂ ਪੰਜਾਬ ਦੇ ਪੁੱਤਰ ਆ ਤੁਹਾਡੇ ਪੁੱਤਰ ਆ ਤੁਹਾਡੇ ਬੱਚੇ ਆ ਤੁਹਾਡੇ ਨਾਲ ਖੜੇ ਆ ਤੇ ਅਸੀਂ ਸਾਡੀ ਟੀਮ ਜਿਹੜੀ ਪੰਜਾਬ ਦੇ ਵਿੱਚ ਉਹ ਸਾਰੀ ਆ ਕਨੈਕਟ ਆ ਸਾਰੀ ਉਹ ਅਸੀਂ ਇੱਕ ਲਿਸਟ ਤਿਆਰ ਕਰ ਰਹੇ ਹਾਂ ਕਿ ਕੀ ਕੀ ਚੀਜ਼ਾਂ ਜ਼ਿਆਦਾ ਜ਼ਰੂਰੀ ਆ ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ ਬਹੁਤ ਸਾਰੀਆਂ ਸੇਵਾ ਕਰ ਰਹੀਆਂ ਆ ਪਰ ਇਹ ਬਹੁਤ ਲੰਮਾ ਕੰਮ ਚੱਲੂਗਾ ਇਹ ਨਾ ਸੌਖਾ ਨਹੀਂ ਆ ਕਿਉਂਕਿ ਬਹੁਤ ਮਾਰ ਵੱਡੀ ਮਾਰ ਪਈ ਆ ਸੋ ਆਪਾਂ ਸਾਰੇ ਨਾਲ ਮਿਲ ਕੇ ਆਪਣੇ ਲੋਕਾਂ ਨਾਲ ਖੜਾਂਗੇ ਸੋ ਬਹੁਤ ਪਿਆਰ ਸਤਿਕਾਰ ਜਉਂਦੇ ਵਾਸਤੇ ਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਸਸਿਗਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਪਿਆਰ ਸਤਿਕਾਰ ਸਭ ਤੋਂ ਪਹਿਲਾਂ ਸਾਰਿਆਂ ਨੂੰ ਆ ਪੰਜਾਬ ਆਪਾਂ ਦੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ ਕੁਦਰਤ ਦੀ ਬਹੁਤ ਜ਼ਿਆਦਾ ਜਿਹੜੀ ਮਾਰ ਚੱਲ ਰਹੀ ਆ ਪ੍ਰਮਾਤਮਾ ਦਾ ਪਤਾ ਨਹੀਂ ਕੀ ਪ੍ਰਮਾਤਮਾ ਦੀ ਰਜ਼ਾ ਆ ਕਿ ਇੰਨੇ ਜਿਆਦਾ ਬਾਰਿਸ਼ ਇੰਨਾ ਜਿਆਦਾ ਮੀਂਹ ਇੰਨੇ ਜਿਆਦਾ ਹੜ੍ਹ ਪੰਜਾਬ ਦੇ ਖਾਸ ਕਰਕੇ ਮਾਝੇ ਇਲਾਕੇ ਦੇ ਵਿੱਚ ਜਿਹੜਾ ਇੰਨਾ ਜਿਆਦਾ ਨੁਕਸਾਨ ਹੋਇਆ ਤਬਾਈ ਹੋਈ ਆ ਉਹ ਮੈਨੂੰ ਲੱਗਦਾ ਕਿ ਉਹ ਜਿਹਨਾਂ ਲੋਕਾਂ ਨਾਲ ਹੋਇਆ ਜਿਹਨਾਂ ਲੋਕਾਂ ਨਾਲ ਵਾਪਰਿਆ ਉਹ ਮੈਨੂੰ ਲੱਗਦਾ ਕਿ ਉਹ ਲੋਕ ਹੀ ਜਾਣਦੇ ਆ ਪਰ ਪੰਜਾਬ ਗੁਰੂ ਦੀ ਕਿਰਪਾ ਨਾਲ ਬਹੁਤ ਵੱਡੀ ਧਰਤੀ ਆ ਜਿੱਦਾਂ ਅਸੀਂ ਹਮੇਸ਼ਾ ਬੋਲਦੇ ਆ ਪੰਜਾਬ ਦੇ ਲੋਕ ਹਮੇਸ਼ਾ ਪੰਜਾਬ ਵੀ ਇੱਕ ਐਸੀ ਧਰਤੀ ਹੈ ਕਿ ਜਿੱਥੇ ਸਾਡੇ ਲੋਕ ਮੋਢੇ ਨਾਲ ਮੋਢਾ ਲਾ ਕੇ ਖੜ ਜਾਂਦੇ ਆ ਇੱਕ ਦੂਜੇ ਨਾਲ ਹੁਣ ਵੀ ਪੰਜਾਬ ਦੇ ਸਾਰੇ ਲੋਕ ਉਸ ਮਾਰ ਨੂੰ ਚੱਲਣ ਦੇ ਲਈ ਇੱਕ ਦੂਜੇ ਨਾਲ ਖੜੇ ਆ ਭਾਵੇਂ ਉਹ ਕਲਾਕਾਰ ਹੋਣ ਭਾਵੇਂ ਉਹ ਕੋਈ ਵੀ ਆ ਮੈਂ ਸਭ ਤੋਂ ਪਹਿਲਾਂ ਬਹੁਤ ਜ਼ਿਆਦਾ ਇਸ ਲਈ ਸਾਰਿਆਂ ਦਾ ਧੰਨਵਾਦ ਕਰਦਾ ਔਰ ਬਹੁਤ ਦਿਨਾਂ ਦੇ ਮੈਸਿਵ ਸੀਪੀ ਤੁਸੀਂ ਕੁਝ ਬੋਲ ਨਹੀਂ ਰਹੇ ਕਰਨੀ ਰਹੇ ਤਾਂ ਹੋ ਹੀ ਨਹੀਂ ਸਕਦਾ ਯਾਰ ਮੈਂ ਤਾਂ ਪੰਜਾਬ ਦਾ ਜੰਮਿਆ ਜਾਇਆ ਪੰਜਾਬ ਦਾ ਪੁੱਤਰ ਆ ਪੰਜਾਬੀ ਬੋਲੀ ਦਾ ਪੁੱਤਰ ਆ ਐ ਹੋ ਹੀ ਨਹੀਂ ਸਕਦਾ ਕਿ ਅਸੀਂ ਕਦੀ ਵੀ ਪਿੱਛੇ ਹਟ ਸਕੀਏ ਜਾਂ ਕਦੀ ਵੀ ਇਹ ਸੋਚੀਏ ਕਿ ਸਾਨੂੰ ਕੁਝ ਪਤਾ ਨਹੀਂ ਆ ਜਾਂ ਅਸੀਂ ਇਹਨਾਂ ਚੀਜ਼ਾਂ ਤੋਂ ਮੁਨਕਰ ਹੋ ਸਕੀਏ ਕਦੀ ਵੀ ਨਹੀਂ ਹੋ ਸਕਦਾ ਪੰਜਾਬ ਲਈ ਅਸੀਂ ਹਮੇਸ਼ਾ ਖੜੇ ਆ ਜਿੰਨੇ ਜੋਗੇ ਵੀ ਹੈਗੇ ਆ ਜਿੰਨਾਂ ਕੁ ਮਾਰੇ ਨੇ ਹੌਸਲਾ ਦਿੱਤਾ ਆ ਜਿੰਨੀ ਕੁ ਮਾਰੇ ਨੇ ਬਖਸ਼ਿਸ਼ ਦਿੱਤੀ ਆ ਹਮੇਸ਼ਾ ਪੰਜਾਬ ਲਈ ਖੜੇ ਆ ਭਾਵੇਂ ਉਹ ਕਿਸਾਨੀ ਅੰਦੋਲਨ ਸੀ ਭਾਵੇਂ ਉਹ ਗਾਣਿਆਂ ਜ਼ਰੀਏ ਹੋਵੇ ਭਾਵੇਂ ਹੁਣ ਹੜਾਂ ਦੇ ਜ਼ਰੀਏ ਅਸੀਂ ਪਹਿਲਾ ਸ਼ੋ ਕੀਤਾ ਗ੍ਰੈਂਡ ਪ੍ਰੇਰੇ ਸੋ ਉਹਦੀ ਸਾਡੀ ਜਿੰਨੀ ਕਮਾਈ ਸੀ ਉਹ ਅਸੀਂ ਸਾਰੀ ਆਪਣੇ ਭੈਣ ਭਰਾਵਾਂ ਦੇ ਸੇਵਾ ਚ ਲਾਵਾਂਗੇ ਮਦਦ ਨਹੀਂ ਕਹਿ ਸਕਦਾ ਮੈਂ ਮਦਦ ਤੇ ਬਹੁਤ ਇੱਕ ਛੋਟਾ ਸ਼ਬਦ ਹੋ ਜਾਂਦਾ ਹੈ ਅਸੀਂ ਸੇਵਾ ਚ ਉਹਨੂੰ ਲਾਵਾਂਗੇ ਔਰ ਸਾਡੀ ਟੀਮ ਜਿਹੜੀ ਆ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਨੂੰ ਸਭ ਤੋਂ ਪਹਿਲਾਂ ਕਿਉਂਕਿ ਰਾਸ਼ਨ ਬਹੁਤ ਪਹੁੰਚ ਰਿਹਾ ਹੈ ਸਾਰੇ ਪਿੰਡਪਰਾਮਾਂ ਤੱਕ ਕਿਉਂਕਿ ਅੱਜੇ ਤਾਂ ਪਾਣੀ ਖੜਾ ਆ ਪਾਣੀ ਜਦੋਂ ਮੁੱਕਣਾ ਆ ਪਾਣੀ ਜਦੋਂ ਸੁੱਕਣਾ ਆ ਪਾਣੀ ਜਦੋਂ ਜਾਣਾ ਆ ਨਾ ਉਸ ਤੋਂ ਬਾਅਦ ਬਹੁਤ ਸਾਰੀਆਂ ਮੁਸ਼ਕਲਾਂ ਹੋਣੀਆਂ ਆ ਖਾਸ ਕਰਕੇ ਬਹੁਤ ਸਾਰੀਆਂ ਬਿਮਾਰੀਆਂ ਹੋਣੀਆਂ ਪਸ਼ੂਆਂ ਨੂੰ ਲੋਕਾਂ ਨੂੰ ਕਿਉਂਕਿ ਪਾਣੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਫਿਰਨੀਆਂ ਆ ਫਿਰ ਕੇ ਗਈਆਂ ਆ ਸੋ ਇਹ ਕੋਈ ਹੁਣ ਦੀ ਗੱਲ ਨਹੀਂ ਆ ਵੀ ਆਪਾਂ 2-4 ਦਿਨ ਅ ਕਿ ਆਪਾਂ ਇੱਕ ਚੀਜ਼ ਦੇ ਪਿੱਛੇ ਹੋ ਜੀ ਸੋ ਇਹ ਸਾਨੂੰ ਸਾਰਿਆਂ ਨੂੰ ਬਹੁਤ ਲੰਬਾ ਇਹਨਾਂ ਸਾਰਿਆਂ ਨਾਲ ਖੜਨਾ ਪੈਣਾ ਪੰਜਾਬ ਦੇ ਵਿੱਚ ਜਿੱਥੇ ਕਿਤੇ ਵੀ ਜਿੱਥੇ ਕਿਤੇ ਵੀ ਹੜ੍ਹ ਆਏ ਆ ਮੈਂ ਪਿਛਲੇ ਕੋਈ 15-20 ਦਿਨ ਤੋਂ ਕੈਨੇਡਾ ਦੇ ਵਿੱਚ ਸਾਡੇ ਟੂਲ ਚੱਲ ਰਹੇ ਸੀ ਬਾਕੀ ਇਹ ਤਾਂ ਕੁਦਰਤੀ ਮਾਰ ਔਰ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਆ ਪਰ ਅਸੀਂ ਹਮੇਸ਼ਾ ਆਪਣੇ ਪੰਜਾਬ ਦੇ ਨਾਲ ਖੜੇ ਆ ਤੇ ਮੈਂ ਆਪਣੀ ਟੀਮ ਨਾਲ ਹਮੇਸ਼ਾ ਗੱਲਬਾਤ ਕਰ ਰਹੇ ਆਂ ਹਣ ਵੀ ਸ਼ੋਅ ਤੋਂ ਆਉਣ ਤੋਂ ਬਾਅਦ ਮੈਂ ਗੱਲ ਕੀਤੀ ਅੱਧਾ ਪੌਣਾ ਘੰਟਾ ਕਿ ਆਪਾਂ ਕਿੱਥੇ-ਕਿੱਥੇ ਕੀ-ਕੀ ਹੋ ਰਹੀ ਆ ਸੋ ਅਸੀਂ ਗੱਲਬਾਤ ਕਰ ਵੀ ਰਹੇ ਆ ਬਹੁਤ ਸਾਰੇ ਲੋਕਾਂ ਨੂੰ ਅਸੀਂ ਦਵਾਈਆਂ ਪ੍ਰੋਵਾਈਡ ਕਰਵਾ ਰਹੇ ਆ ਭਾਵੇਂ ਉਹ ਪਸ਼ੂਆਂ ਦੀ ਹੋਣ ਭਾਵੇਂ ਉਹ ਲੋਕਾਂ ਦੀ ਸਿਹਤ ਲਈ ਹੋਣ ਸੋ ਸਾਡੀ ਟੀਮ ਲੱਗੀ ਹੋਈ ਆ ਤੇ ਉਸ ਤੋਂ ਬਾਅਦ ਵੀ ਜਦੋਂ ਪਾਣੀ ਸੁੱਕਦਾ ਆ ਅਸੀਂ ਤੁਹਾਡੇ ਨਾਲ ਖੜੇ ਆ ਮੇਰੀ ਜਿੰਨੀ ਕੁ ਫਸਲ ਅਸੀਂ ਬੀਜੀ ਆ ਅਸੀਂ ਆਪ ਖੇਤੀ ਕਰਦੇ ਆ ਕੋਈ ਘਬਰਾਉਣ ਦੀ ਲੋੜ ਨਹੀਂ ਜਿਹੜਾ ਭੈਣ ਭਰਾਵਾਂ ਨੂੰ ਲੋੜ ਹੋਊਗੀ ਅਸੀਂ ਉਹਨਾਂ ਨੂੰ ਆਟਾ ਚੌਲ ਜਿਹੜਾ ਸਾਡਾ ਝੋਨਾ ਉਹਨੂੰ ਨਾ ਮੰਡੀ ਸੋਟਾਂਗੇ ਸਾਰੇ ਭੈਣ ਭਰਾਵਾਂ 'ਚ ਵੰਡਾਂਗੇ ਕੋਈ ਨਹੀਂ ਹੋਣ ਲੱਗਾ ਅਸੀਂ ਪੰਜਾਬ ਨੇ ਸਾਨੂੰ ਇਹਨਾਂ ਦਿੱਤਾ ਆ ਪੰਜਾਬੀ ਲੋਕਾਂ ਨੇ ਸਾਨੂੰ ਇਹਨਾਂ ਦਿੱਤਾ ਆ ਅਸੀਂ ਪੰਜਾਬੀਆਂ ਦੇ ਨਾਲ ਖੜਾਂਗੇ ਸਾਡੇ ਭੈਣ ਭਰਾਵਾਂ ਨਾਲ ਖੜਾਂਗੇ ਔਰ ਕੋਈ ਘਬਰਾਉਣ ਵਾਲੀ ਗੱਲ ਨਹੀਂ ਤੁਸੀਂ ਤਗੜਾ ਰੱਖੋ ਜੇਰਾ ਕਿਉਂਕਿ ਇਹ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ ਇਹ ਸਾਡੇ ਹਿੱਸੇ ਆ ਪੰਜਾਬੀਆਂ ਦੇ ਹਿੱਸੇ ਆ ਇਹ ਗੁਰੂ ਮਾਰੀ ਦੀ ਮਾਝੇ ਦੀ ਜਿਹੜੀ ਧਰਤੀ ਆ ਇਹ ਬੜੀ ਪਵਿੱਤਰ ਤੇ ਬੜੀ ਸੂਰਬੀਰਾਂ ਦੀ ਧਰਤੀ ਆ ਬੜਾ ਕੁਛ ਹੈ ਇਨੀ ਤੇ ਇਹ ਵੀ ਜਿਹੜੀ ਮਾਰ ਮੈਂ ਸਮਝਦਾ ਬਹੁਤ ਔਖਾ ਆ ਆਪਣੇ ਘਰ ਛੱਡਨੇ ਆਪਣੇ ਭਰੇ ਭਰਾਏ ਘਰ ਛੱਡਨੇ ਔਰ ਡੰਗਰ ਪਛੂ ਆਪਣੀਆਂ ਚੀਜ਼ਾਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਉਰੇ ਪਰੇ ਜਾਣਾ ਸੋ ਹੁਣ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਆ ਤੇ ਉਸ ਤੋਂ ਇਲਾਵਾ ਵੀ ਸਾਡੇ ਜਿੰਨੇ ਪ੍ਰੋਮੋਟਰ ਆ ਸੀ 10 ਸ਼ੋਅ ਕਰ ਰਹੇ ਆ ਕੈਨੇਡਾ ਦੇ ਵਿੱਚ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੇ ਹਰ ਸ਼ਹਿਰ ਦੇ ਹਰ ਪ੍ਰੋਮੋਟਰ ਕੋਲੋਂ ਅਸੀਂ ਵੱਧ ਤੋਂ ਵੱਧ ਸੇਵਾ ਜਿਹੜੀ ਆ ਉਹ ਲੈ ਕੇ ਆਈਏ ਆਪਣੀ ਵੀ ਕਰਾਂਗੇ ਔਰ ਮੈਂ ਹੋਰ ਵੀ ਬੇਨਤੀ ਕਰਦਾ ਜੇ ਉਸ ਤੋਂ ਬਾਅਦ ਜਦੋਂ ਪਾਣੀ ਸੁੱਕਦਾ ਆ ਜੇ ਮੈਨੂੰ ਕੋਈ ਚੈਰਿਟੀ ਸ਼ੋ ਵੀ ਲਾਉਣਾ ਪਿਆ ਪੰਜਾਬ ਦੇ ਵਿੱਚ 1 2 5 ਜਿੰਨੇ ਵੀ ਲਾਉਣੇ ਪਏ ਮੈਂ ਜ਼ਰੂਰ ਲਾਉਂਗਾ ਆਪਣੇ ਲੋਕਾਂ ਲਈ ਫ੍ਰੀ ਆਫ ਕਾਸਟ ਔਰ ਜਿੰਨੀ ਚੈਰਿਟੀ ਹੋਈ ਉਹ ਸਾਰੀ ਆਪਣੇ ਲੋਕਾਂ ਨੂੰ ਦੇਵਾਂਗੇ ਆਪਣੇ ਲੋਕਾਂ ਦੀ ਹੈਲਪ ਕਰਾਂਗੇ ਆਪਣੇ ਲੋਕਾਂ ਨੂੰ ਫਿਰ ਤੋਂ ਖੜੇ ਕਰਾਂਗੇ ਜਿਹੜੇ ਗਰੀਬ ਪਰਿਵਾਰ ਆ ਜਿਹੜੇ ਜੱਟ ਜ਼ਿਮੀਂਦਾਰ ਪਰਿਵਾਰ ਆ ਉਹਨਾਂ ਸਾਰਿਆਂ ਦੇ ਨਾਲ ਅਸੀਂ ਖੜੇ ਆ ਕੋਈ ਘਬਰਾਉਣ ਵਾਲੀ ਗੱਲ ਨਹੀਂ ਤੁਸੀਂ ਤਗੜੇ ਰਹੋ ਔਰ ਸਾਡੇ ਸਾਰੇ ਭਰਾ ਮੈਨੂੰ ਬੜਾ ਪ੍ਰਾਊਡ ਫੀਲ ਹੁੰਦਾ ਵੀ ਅਸੀਂ ਪੰਜਾਬ ਦੇ ਜੰਮੇ ਜਾਈਆਂ ਆ ਪੰਜਾਬ ਦੇ ਪੁੱਤਰ ਆ ਕਿਦਾਂ ਪਿਆਰ ਸਾਰਾ ਪੰਜਾਬ ਪੱਬਾਂ ਪਾਰ ਹੋਇਆ ਪਿਆ ਆ ਕੋ ਭਾਵੇਂ ਪੱਤਰਕਾਰ ਵੀਰ ਹੋਣ ਭਾਵੇਂ ਕਲਾਕਾਰ ਵੀਰ ਹੋਣ ਸਾਰਿਆਂ ਦਾ ਬਹੁਤ ਧੰਨਵਾਦ ਤੁਸੀਂ ਚੜ੍ਹਦੀ ਕਲਾ ਚ ਰਹੋ ਸਾਰੇ ਆਪਣਾ ਆਪਣਾ ਯੋਗਦਾਨ ਪਾ ਰਹੇ ਆ ਔਰ ਸਾਡੀ ਪੂਰੀ ਕੋਸ਼ਿਸ਼ ਆ ਔਰ ਇਦਾਂ ਕਦੀ ਵੀ ਨਹੀਂ ਹੋ ਸਕਦਾ ਕਿ ਅਸੀਂ ਕਦੀ ਵੀ ਪੰਜਾਬ ਤੋਂ ਕਦੀ ਮੁੱਕ ਫੇਰ ਸਕੀਏ ਹੋ ਹੀ ਨਹੀਂ ਸਕਦਾ ਜਦ ਤੱਕ ਸਵਾਸ ਜਦੋਂ ਮਾਰੇ ਨੇ ਇਸ ਦੁਨੀਆ ਤੋਂ ਕਿਤੇ ਮਾਰੇ ਉਰੇ ਪਰੇ ਲੈ ਗਿਆ ਫਿਰ ਹੋ ਸਕਦਾ ਪਰ ਕੋਈ ਘਬਰਾਉਣ ਦੀ ਲੋੜ ਨਹੀਂ ਮੈਂ ਫਿਰ ਬੇਨਤੀ ਕਰਦਾ ਕਿ ਅਸੀਂ ਇਨ ਟੱਚ ਆ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਕਿਹੜੀਆਂ ਜ਼ਿਆਦਾ ਜ਼ਰੂਰੀ ਚੀਜ਼ਾਂ ਆ ਹਾਲ ਦੀ ਘੜੀ ਉਹ ਅਸੀਂ ਭੇਜਦੀਆਂ ਕਰਾਂਗੇ ਉਸ ਤੋਂ ਬਾਅਦ ਜਦੋਂ ਪਾਣੀ ਸੁੱਕੂਗਾ ਫਿਰ ਵੀ ਅਸੀਂ ਮੈਂ ਹੋਰ 15-20 ਦਿਨਾਂ ਨੂੰ ਪੰਜਾਬ ਆ ਜਾਣਾ ਉਸ ਤੋਂ ਬਾਅਦ ਅਸੀਂ ਗਰਾਊਂਡ ਲੈਵਲ ਤੇ ਆਪ ਵੀ ਜਾਵਾਂਗੇ ਜਿੱਥੇ ਕਿਸੇ ਨੂੰ ਜੋ ਚੀਜ਼ ਦੀ ਲੋੜ ਹੋਊਗੀ ਅਸੀਂ ਦੇਵਾਂਗੇ ਜਿੰਨੇ ਜੋਗੇ ਹਾਂ ਅਸੀਂ ਕਰਾਂਗੇ ਤੇ ਜੇ ਫਿਊਚਰ 'ਚ ਫਰਦਰ ਕਿਸੇ ਏਰੀਆ 'ਚ ਕੋਈ ਚੈਰਿਟੀ ਸ਼ੋ ਵੀ ਲਾਉਣੇ ਪਏ ਮੈਂ ਲਾਊਂਗਾ ਜ਼ਰੂਰ ਲਾਊਂਗਾ ਔਰ ਜਿੰਨੀ ਚੈਰਿਟੀ ਹੋਊਗੀ ਉਹ ਅਸੀਂ ਕਿਸਾਨਾਂ ਨੂੰ ਉਹਨਾਂ ਲੋਕਾਂ ਨੂੰ ਭਾਵੇਂ ਕੋਈ ਕਿਸਾਨ ਆ ਭਾਵੇਂ ਕੋਈ ਆਮ ਪਰਿਵਾਰ ਆ ਕਿਸਾਨੀ ਨਾਲ ਨਹੀਂ ਵੀ ਆ ਉਹਨਾਂ ਸਾਰਿਆਂ ਨੂੰ ਅਸੀਂ ਜਿੰਨੇ ਜੋਗਿਆਂ ਅਸੀਂ ਹੈਲਪ ਕਰਾਂਗੇ ਸੋ ਪ੍ਰਮਾਤਮਾ ਚੜ੍ਹਦੀ ਕਲਾ ਚ ਰੱਖੇ ਤੁਸੀਂ ਹੌਸਲਾ ਬਣਾਈ ਰੱਖੋ ਅ ਗੁਰੂ ਮਹਾਰਾਜ ਦੀ ਕਿਰਪਾ ਹੈ ਸਾਰਿਆਂ ਤੇ ਕੋਈ ਗੱਲ ਨਹੀਂ ਟਾਈਮ ਨਿਕਲਦਾ ਹੁੰਦਾ ਹੈ ਟਾਈਮ ਆਉਂਦਾ ਰਹਿੰਦਾ ਹੈ ਔਕੇ ਸੌਖੇ ਵੇਲੇ ਲੰਘ ਜਾਂਦੇ ਆ ਤੁਹਾਡਾ ਹਮੇਸ਼ਾ ਪਿਆਰ ਆ ਔਰ ਬਾਕੀ ਚੜ੍ਹਦੀ ਕਲਾ ਚ ਰਹੋ ਬਹੁਤ ਬਹੁਤ ਪਿਆਰ ਅਸੀਂ ਹਮੇਸ਼ਾ ਤੁਹਾਡੇ ਨਾਲ ਆ ਤੇ ਅਸੀਂ ਪੰਜਾਬ ਦੇ ਪੁੱਤਰ ਆ ਤੁਹਾਡੇ ਪੁੱਤਰ ਆ ਤੁਹਾਡੇ ਬੱਚੇ ਆ ਤੁਹਾਡੇ ਨਾਲ ਖੜੇ ਆ ਤੇ ਅਸੀਂ ਸਾਡੀ ਟੀਮ ਜਿਹੜੀ ਪੰਜਾਬ ਦੇ ਵਿੱਚ ਉਹ ਸਾਰੀ ਅ ਕਨੈਕਟਰ ਸਾਰੀ ਉਹ ਅਸੀਂ ਇੱਕ ਲਿਸਟ ਤਿਆਰ ਕਰ ਰਹੇ ਹਾਂ ਕਿ ਕੀ ਕੀ ਚੀਜ਼ਾਂ ਜ਼ਿਆਦਾ ਜ਼ਰੂਰੀ ਆ ਕਿਉਂਕਿ ਬਹੁਤ ਸਾਰੀਆਂ ਸੰਸਥਾਵਾਂ ਬਹੁਤ ਸਾਰੀਆਂ ਸੇਵਾ ਕਰ ਰਹੀਆਂ ਆ ਪਰ ਇਹ ਬਹੁਤ ਲੰਮਾ ਕੰਮ ਚੱਲੂਗਾ ਇਹਨਾਂ ਸੌਖਾ ਨਹੀਂ ਆ ਕਿਉਂਕਿ ਬਹੁਤ ਮਾਰ ਵੱਡੀ ਮਾਰ ਪਈ ਆ ਸੋ ਆਪਾਂ ਸਾਰੇ ਨਾਲ ਮਿਲ ਕੇ ਆਪਣੇ ਲੋਕਾਂ ਨਾਲ ਖੜਾਂਗੇ ਸੋ ਬਹੁਤ ਪਿਆਰ ਸਤਿਕਾਰ ਜਉਂਦੇ ਵਾਦਦੇ ਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ